ਥਾਣਾ ਇਸਲਾਮਾਬਾਦ ਖੇਤਰ ਦੇ ਵਿੱਚ ਦੋ ਧਿਰਾਂ ਵਿਚਾਲੇ ਝਗੜਾ ਹੋਇਆ। ਐਕਟਿਵਾ ਨੂੰ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਹੈ ਤੇ CCTV ਦੇ ਵਿੱਚ ਇਹ ਕੈਦ ਹੋਈ ਹੈ। ਮਾਮਲਾ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਖੇਤਰ ਦੇ ਵਿੱਚ ਦੋ ਧਿਰਾਂ ਵਿਚਾਲੇ ਹੋਏ ਤਕਰਾਰ ਨੇ ਹਿੰਸਕ ਰੂਪ ਧਾਰ ਲਿਆ। ਪੁਲਿਸ ਅਧਿਕਾਰੀ ਨੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਦੋਵੇਂ ਪੱਖ ਪਹਿਲਾਂ ਆਪਸ ਵਿੱਚ ਦੋਸਤ ਸਨ, ਪਰ ਕਿਸ ਗੱਲ ਦੇ ਝਗੜੇ ਕਾਰਨ ਉਹਨਾਂ ਲੜਾਈ ਵੱਧ ਗਈ। ਇਸ ਦੌਰਾਨ ਦੋਵਾਂ ਧਿਰਾਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਦਾ ਡਾਟ ਕੱਟ ਕੇ ਇਲਾਜ ਕਰਵਾਇਆ ਗਿਆ ਹੈ ਔਰ ਝਗੜੇ ਤੋਂ ਬਾਅਦ ਹਨੀ ਨਾਂ ਦੇ ਵਿਅਕਤੀ ਦੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਗਈ ਹੈ। ਪੁਲਿਸ ਦੇ ਮੁਤਾਬਕ ਇਹ ਸਾਰੀ ਘਟਨਾ ਦੀ CCTV ਵੀਡੀਓ ਸਾਹਮਣੇ ਆ ਚੁੱਕੀ ਹੈ, ਜਿਸ ਵਿੱਚ ਲੜਾਈ ਅਤੇ ਵਾਹਨ ਸਾੜਨ ਦੀ ਘਟਨਾ ਸਾਫ਼ ਨਜ਼ਰ ਆ ਰਹੀ ਹੈ। ਪੁਲਿਸ ਨੇ ਦੱਸਿਆ ਕਿ ਦੋਵੇਂ ਧਿਰਾਂ ਖੂਨ ਖੂਹ ਲੱਭੇ ਭੱਲੇ ਇਲਾਕੇ ਦੇ ਰਹਿਣ ਵਾਲੇ ਹਨ ਅਤੇ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਹੋ ਰਹੀ ਹੈ। CCTV ਫੁਟੇਜ ਦੇ ਆਧਾਰ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਦੂਜੇ ਪਾਸੇ ਪੀੜਤ ਪਰਿਵਾਰ ਨੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਭਤੀਜੇ ਨੇ ਕਟਿੰਗ ਕਰਵਾਉਣੀ ਸੀ। ਇਸ ਦੌਰਾਨ ਸੰਚਿਤ ਅਤੇ ਲਵ ਸ਼ਟਰ ਸ਼ੂਟਰ ਸਮੇਤ ਇੱਕ ਹੋਰ ਨੌਜਵਾਨ ਉੱਥੇ ਆ ਗਏ। ਉਹਨਾਂ ਨੇ ਭਤੀਜੇ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਉਸ ਦੀ ਐਕਟਿਵਾ ਨੂੰ ਅੱਗ ਲਾ ਦਿੱਤੀ। ਪੀੜਤ ਦੇ ਮੁਤਾਬਕ ਉਹ ਕੁੱਲ ਚਾਰ ਲੋਕ ਕੁ- ਨੌਜਵਾਨ ਸਨ, ਜਿਨ੍ਹਾਂ ਦੀ ਉਮਰ ਸਤਾਰਾਂ ਤੋਂ ਅਠਾਰਾਂ ਸਾਲ ਦੇ ਦਰਮਿਆਨ ਹੈ। ਪਰਿਵਾਰ ਨੇ ਦੱਸਿਆ ਕਿ ਮੁਹੱਲੇ ਦੇ ਮੋਹਤਬਰ ਲੋਕਾਂ ਲਈ ਵੱਲੋਂ ਰਾਜੀਨਾਮਾ ਵੀ ਕਰਵਾਇਆ ਗਿਆ ਸੀ, ਪਰ ਇਸ ਦੇ ਬਾਵਜੂਦ ਕੁਝ ਨੌਜਵਾਨ ਤੇਜ਼ ਹਥਿਆਰਾਂ ਨਾਲ ਲੈ ਕੇ ਘੁੰਮ ਰਹੇ ਹਨ ਅਤੇ ਧਮਕੀਆਂ ਦੇ ਧਮਕੀਆਂ ਦੇ ਰਹੇ ਨੇ ਤੇ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਤੇ ਜਦਕਿ ਦੋ ਫਰਾਰ ਹੋ ਗਏ। ਹੁਣ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪੂਰੇ ਮਾਮਲੇ ਦੀ ਜਾਂਚ ਜਾਰੀ ਹੈ।
ਹਾਂਜੀ ਭਾਜੀ, ਕੀ ਮਾਮਲਾ ਸੀ ਜਿਹੜਾ ਇਹ ਭੱਲੇ ਵਾਲੇ ਖੂਹ 'ਚ ਲੜਾਈ ਹੋਈ ਹੈ, ਐਕਟਿਵਾ ਪੂਰੀ ਫੂਕ ਦਿੱਤੀ ਗਈ ਹੈ?
ਸਰ, ਮਾਮਲਾ ਇਹ ਹੋਇਆ ਸੀ ਕਿ ਭਤੀਜਾ ਮੇਰਾ ਸੀ ਉੱਧਰ ਗਿਆ ਸੀ, ਆਪਣਾ ਗੱਡੀ ਕਰਾਉਣ ਗਿਆ ਸੀ, ਠੀਕ ਆ। ਉੱਥੇ ਮੁੰਡਾ ਸੰਚਿਤ ਤੇ ਦੋ ਮੁੰਡੇ ਕੇ ਲਾਵਾ ਦਾ ਮੁੰਡਾ ਲਵ ਸ਼ੂਟਰ ਕਹਿੰਦੇ ਉਹਨੂੰ, ਇੱਕ ਮੁੰਡਾ ਬਿੱਲੂ ਦਾ ਆ ਜੀ। ਇਹ ਤਿੰਨੇ ਜਣੇ ਹੋਏ ਸੀ ਪੈ ਗਏ ਉੱਥੇ। ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੀ ਗੱਲ ਕੀ ਨਹੀਂ ਆ। ਇੱਕ ਦੂਜੇ ਨੂੰ ਬ- ਵੇਖਣ ਵੇਖਣ ਤੋਂ ਗੱਲ ਵੀ ਹੋਈ ਆ। ਉਹਨਾਂ ਫੜ ਕੇ ਆਪਣੇ ਭਤੀਜੇ ਨੂੰ ਕੁੱਟਿਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਉਹਦੀ ਐਕਟਿਵਾ ਨੂੰ ਅੱਗ ਲਾਤੀ ਉਹਨਾਂ ਨੇ। ਆਹ ਗੱਲ ਹੋਈ ਤੇ ਮੁੰਡੇ ਫੜ ਕੇ ਤੇ ਥਾਣੇ ਫੜਾਤੇ ਹੋਏ ਆ।
ਕਿੰਨੇ ਕ ਜਾਣੇ ਸੀ?
ਇਹ ਫਿਰ ਚਾਰ ਜਣੇ ਸੀ ਸਰ ਇਹ।
ਤੇ ਫੜੇ ਗਏ ਮੁੰਡੇ?
ਦੋ ਫੜੇ ਗਏ ਆ।
ਤੇ ਐਕਟਿਵਾ ਪੂਰੀ ਸੜ ਗਈ?
ਉਹਦੀ ਸੜ ਗਈ ਸਰ, ਸਾਡੇ ਵੀਡੀਓ ਹੋਈ ਵੀ ਐਕਟਿਵਾ ਦੀ।
ਨਹੀਂ, ਕੋਈ ਇਹਨਾਂ ਦੀ ਕੋਈ ਪਹਿਲਾਂ ਹੀ ਦੁਸ਼ਮਣੀ ਸੀ?
ਤੇ ਦੁਸ਼ਮਣੀ ਕੋਈ ਨਹੀਂ ਜੀ, ਉਹਨੇ ਗੱਲ ਹੋਈ ਆ ਵੇਖਣ ਵੇਖਣ ਚ ਹੀ ਇਹਨਾਂ ਦੀ ਬਸ।
ਤੇ ਲੜਾਈ ਅੱਗੇ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਸਰ ਹੋਣੀ ਨਾ ਸਤਾਰਾਂ ਸਾਲ ਦੇ ਹੈਗੇ ਜੀ।
ਦੋਵੇਂ ਦੋਵੇਂ ਬਸ?
ਉਹ ਮੁੰਡਾ ਦੂਜਾ ਸੰਚੀ ਦਾ ਮੁੰਡਾ ਹਾਂ, ਉਹਦੀ ਉਮਰ ਜ਼ਿਆਦਾ ਹੈਗੀ ਜੀ, ਤੇ ਜਿਹੜਾ ਇੱਕ ਹੋਰ ਆ, ਲ- ਲੱਕੀ ਮੁੰਡਾ, ਉਹ ਵੀ ਘੱਟ ਉਮਰ ਜੀ, ਬਿੱਲੂ ਦੇ ਮੁੰਡੇ ਦੀ।
ਤੇ ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਵਾਲੇ ਮੁੰਡੇ ਦੇ ਆਪ ਲੈ ਕੇ ਆਏ ਸਰ।
ਤੁਸੀਂ ਲੈ ਕੇ ਆਏ?
ਹਾਂਜੀ।
ਮੁੰਡੇ ਫੜੇ ਗਏ ਆ?
ਮੁੰਡੇ ਫੜੇ ਗਏ, ਦੋ ਫੜੇ ਗਏ ਆ, ਦੋ ਨਹੀਂ ਫੜੇ ਗਏ।
ਤੇ ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਕੀਤੀ ਹੁਣ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਤੇ ਸਭ ਡਰ ਕੱਟਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਹਿੰਦੇ ਕੋਈ ਇਨਸਾਫ ਹੋਏਗਾ, ਜਿਹੜਾ ਗਲਤ ਆ ਉਹ ਕਾਰਵਾਈ ਕਰਾਂਗੇ ਉੱਤੇ।
ਕਿਰਚਾ ਉਹਨਾਂ ਕੋਲੇ ਕਿਰਚਾ ਮਾਰਨ ਲੱਗਿਆ ਤੇ ਮੁੰਡਾ ਛੁਡਾ ਕੇ ਲਿਆਇਆ ਉਹਨਾਂ ਨੂੰ।
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਭੱਲੇ ਲਿਖੋ ਸਰ ਆ ਜੇ ਬਾਹਰ ਦਾਤਰਾ ਲੈ ਦਾਤਰਾ ਘੁੰਮਦੇ ਆ, ਠੀਕ ਹੈ। ਰਾਤੀ ਮੁਹੱਲੇ ਚ ਗਏ ਆਏ, ਸਾਨੂੰ ਪਤਾ ਨਹੀਂ ਆ। ਇਹ ਰਾਤੀ ਪੰਜ ਛੇ ਨੇ ਆਏ ਰਾਤੀ ਵੀ। ਹੁਣ ਵੀ ਤਿੰਨ ਮੋਟਰਸਾਈਕਲ ਆਏ ਸੀ, ਤਿੰਨ ਤਿੰਨ ਜਣੇ ਬੈਠੇ ਹੋਏ ਸੀ। ਮੁਹੱਲੇ ਦੇ ਮੋਹਰੇ ਬੰਦੇ ਗਵਾਹ ਗਏ ਇੱਥੇ ਜਦੋਂ ਬੜੀਆਂ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਿਹੜੇ?
ਇਹ ਮੁੰਡੇ ਪਰ ਲੱਗੇ ਰਹਿਣ ਵਾਲੇ, ਭੱਲੇ ਰੱਖੋ ਰਹਿਣ ਵਾਲੇ ਭਾਈ ਇਹ।
ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ?
ਹਾਂਜੀ।
ਤੇ ਜਿਹਦੇ ਸੱਟਾਂ ਸੱਟਾਂ ਲੱਗੀਆਂ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਬੈਂਕ ਦੇ ਗਲੀ ਦਾ ਸਰ ਉਹ।
ਕਿੱਥੋਂ ਦਾ ਜੀ?
ਬੈਂਕ ਦੀ ਗਲੀ ਗਲੀ ਦਾ।
ਠੀਕ ਹੈ।
ਅੱਗ ਲਾਈ ਹੈ?
ਇਹ ਆਪਸ ਵਿੱਚ ਮੇਰਾ ਦੋਸਤ ਸੀ ਜੀ, ਮੁੜ ਕੇ ਲੜ ਪਏ ਜੀ ਤੇ ਲੜਨ ਤੋਂ ਬਾਅਦ ਇਹਨਾਂ ਨੂੰ ਉਧਰ ਹੀ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਤੇ ਡਾਕ- ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਸ ਖੂਹ ਭਲੇ ਵਾਲੇ ਦੀ ਹੈ ਜੀ।
ਅੱਛਾ, ਨਹੀਂ ਲਾਈ ਕਿਉਂ ਅੱਗ, ਕਿਉਂ ਲਾਈ ਐਕਟਿਵਾ ਨੂੰ ਇਹਨਾਂ ਨੇ?
ਹਾਂ। ਆਪਸ ਵਿੱਚ ਜੋ ਲੜਾਈ ਦੇ ਦੌਰਾਨ ਹੀ ਉਹਨਾਂ ਦੇ ਤੈਸ ਤੂਸ ਹੱਥ ਲਾਤੀ ਤੁਹਾਨੂੰ।
ਅੱਛਾ, ਤੇ ਐਕਟਿਵਾ ਕਿਹੜੀ ਸੀ?
ਐਕਟਿਵਾ ਹਨੀ ਹੋਣਾ ਦੀ।
ਅੱਛਾ, ਕੋਈ ਨਹੀਂ ਪੈਟਰੋਲ ਨਾਲ ਅੱਗ ਲਾਈ ਇਹਨੇ, ਕਿੱਦਾਂ ਇਹਨੇ ਅੱਗ?
ਇਹ ਨਹੀਂ, ਇਹ ਜਿਹੜੀ ਜਾਂਚ ਦਾ ਵਿਸ਼ਾ, ਜਾਂਚ ਕਰਕੇ ਦੱਸਦਾ ਕਿਸ ਤਰ੍ਹਾਂ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦਾ ਨਾਮ ਹੈ?
ਇਹ ਇੱਕ ਨਾਂ ਸੁਣਾਇਆ ਖੂਹ ਭਲੇ ਵਾਲਾ, ਖੂਹ ਭਲੇ ਵਾਲੇ ਦੀ।
ਅੱਛਾ।
ਹਾਂਜੀ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਡੇ ਨੂੰ ਪ੍ਰੀਵੈਂਟਿਵ ਐਕਸ਼ਨ ਹੀ ਲਿਆ ਜਾਏਗਾ, ਜੋ ਕਾਰਵਾਈ ਬਣਦੀ ਕਰਾਂਗੇ।
ਤੇ ਕੋਈ ਜ਼ਖਮੀ ਵੀ ਹੋਇਆ ਜੀ?
ਜ਼ਖਮੀ ਦੋਵੇਂ ਤਰ੍ਹਾਂ ਦੀ, ਦੋਵੇਂ ਤਰ੍ਹਾਂ ਦੇ ਡਾਕਟਰ ਕੱਟ ਕੇ ਤੇ ਮਲਾਈ ਕਰਾਉਣ ਲੱਗੇ।